ਕਾਂਗਰਸ ਪਾਰਟੀ ਦੇ ਜ਼ਿਲ੍ਹਾ ਰੋਪੜ ਦੇ ਪ੍ਰਧਾਨ ਅਤੇ ਪੀਆਰਟੀਸੀ ਪਟਿਆਲਾ ਦੇ ਚੇਅਰਮੈਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ। ਦੱਸ ਦਈਏ ਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਤਬੀਅਤ ਖਰਾਬ ਹੋਣ ਕਾਰਨ ਉਹ ਕੁਝ ਦਿਨਾਂ ਤੋਂ ਚੰਡੀਗੜ੍ਹ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਸਨ ਅਤੇ ਆਖਰੀ ਸਾਹ ਉਹਨਾਂ ਚੰਡੀਗੜ੍ਹ ਪੀਜੀਆਈ ਦੇ ਵਿੱਚ ਹੀ ਲਏ। ਜਿਸ ਤਰ੍ਹਾਂ ਹੀ ਉਹਨਾਂ ਦੇ ਇਸ ਫਾਨੀ ਸੰਸਾਰ ਤੋਂ ਤੁਰ ਜਾਣ ਦੀ ਖਬਰ ਦਾ ਇਲਾਕੇ ਦੇ ਵਿੱਚ ਪਤਾ ਲੱਗਾ ਤਾਂ ਇਲਾਕੇ ਭਰ ਵਿੱਚ ਸੋਗ ਦੀ ਲਹਿਰ ਦੌੜ ਗਈ। ਇਲਾਕੇ ਦੇ ਕਾਂਗਰਸੀ ਆਗੂ ਅਤੇ ਨਾਮਵਰ ਸ਼ਖਸੀਅਤਾਂ, ਪੱਤਰਕਾਰਾਂ, ਸੰਤ ਸਮਾਜ ਦੇ ਲੋਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਦੁੱਖ ਸਾਂਝਾ ਕੀਤਾ ਗਿਆ। ਇੱਥੇ ਜ਼ਿਕਰਯੋਗ ਹੈ ਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦਾ ਪਰਿਵਾਰ ਇਸ ਸਮੇਂ ਵਿਦੇਸ਼ ਦੀ ਧਰਤੀ ਤੇ ਹੈ ਤੇ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਆਉਣ ਉਪਰੰਤ ਹੀ ਕੀਤਾ ਜਾਵੇਗਾ। ਸੋ ਉਹਨਾਂ ਦੀ ਪੰਚ ਭੌਤਿਕ ਦੇਹ ਪੀਜੀਆਈ ਦੇ ਵਿਖੇ ਹੀ ਰੱਖੀ ਗਈ ਹੈ। ਤਸਵੀਰਾਂ ਰਾਹੀਂ ਜਾਣਦੇ ਹਾਂ ਉੱਥੋਂ ਦੇ ਮੌਜੂਦਾ ਹਾਲਾਤ ਅਤੇ ਪਹੁੰਚੇ ਹੋਏ ਕਾਂਗਰਸੀ ਦਿੱਗਜ ਲੀਡਰਾਂ ਵੱਲੋਂ ਵਿਛੜੀ ਰੂਹ ਦੇ ਬਾਰੇ ਕੀ ਗੱਲਬਾਤ ਸਾਂਝੀ ਕੀਤੀ ਗਈ। ਆਓ ਤਸਵੀਰਾਂ ਰਾਹੀਂ ਤੁਹਾਡੇ ਨਾਲ ਵੀ ਕਰਦੇ ਹਾਂ ਉਹ ਜਾਣਕਾਰੀ ਸਾਂਝੀ।
ਰਾਣਾ ਜੀ, ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆ ਅਕਾਲ ਚਲਾਣਾ ਕਰ ਗਏ ਅਚਾਨਕ। ਬਹੁਤ ਵੱਡੇ ਤੁਹਾਡੇ ਅ, ਪਾਰਟੀ ਦੇ ਲੀਡਰ ਸੀਗੇ, ਜ਼ਿਲ੍ਹਾ ਪ੍ਰਧਾਨ ਸੀਗੇ, ਅਣਥੱਕ ਵਰਕਰ ਸੀਗੇ ਤੁਹਾਡੇ। ਕੀ ਕਹਿਣਾ ਚਾਹੋਗੇ ਇਸ ਮੌਕੇ?
ਗੱਲ ਇਹ ਹੈ ਕਿ ਸਤਵਿੰਦਰ ਸਿੰਘ ਹੁਣੀ ਸਾਡੇ ਬਹੁਤ ਮਿਹਨਤੀ, ਬੜੀ ਸ਼ਿੱਦਤ ਨਾਲ ਕੰਮ ਕਰਨ ਵਾਲੇ ਔਰ ਕਾਂਗਰਸ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ, ਸ਼ਾਇਦ ਹੀ ਕਿਸੇ ਹੋਰ ਨੇ ਕੀਤੀ ਹੋਵੇ।
ਲਾਈਟ ਮਾਰੀ। ਫੋਨ ਦੀ ਫੋਨ ਦੀ।
ਇੱਕ ਐਸੇ ਆਦਮੀ ਜਿਹੜੇ ਕਦੇ ਥੱਕਦੇ ਹੀ ਨਹੀਂ ਤੇ ਔਰ ਸਿਹਤ ਬੜੀ ਅੱਛੀ ਤੀ। ਬਹੁਤ ਵੱਡਾ ਘਾਟਾ ਸਾਨੂੰ ਉਹਨਾਂ ਦੇ ਜਾਣ ਨਾਲ ਪਿਆ। ਅਚਾਨਕ ਚਲੇ ਗਏ। ਇਹ ਤਾਂ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਐਸਾ ਭਾਣਾ ਵੀ ਵਰਤ ਸਕਦਾ। ਸੋ ਗੁਰੂ ਮਹਾਰਾਜ ਦੇ ਭਾਣੇ ਗੁਰੂ ਮਹਾਰਾਜ ਜਾਣੇ, ਪਰ ਬੜਾ ਡੂੰਘਾ ਅਫਸੋਸ ਹੈ ਸਾਨੂੰ, ਔਰ ਨਾ ਕੇਵਲ ਸਾਡਾ ਜ਼ਿਲ੍ਹਾ ਬਲਕਿ ਸਮੁੱਚੀ ਪੰਜਾਬ ਕਾਂਗਰਸ ਜਿਹੜੀ ਅੱਜ ਸਦਮੇ 'ਚ ਹੈ, ਬੜੇ ਡੂੰਘੇ ਅਫਸੋਸ 'ਚ ਹੈ, ਬੜੇ ਡੂੰਘੇ ਦੁੱਖ 'ਚ ਹੈ, ਔਰ ਮੈਂ ਡੂੰਘੇ ਦੁੱਖ ਤੇ ਇਹਦਾ ਅਫਸੋਸ ਦਾ ਇਜ਼ਹਾਰ ਕਰਦਾ।
ਬਾਹਰ ਦੇਸ਼ 'ਚ।
ਬਾਕੀ ਜੈਲਦਾਰ ਸਾਹਿਬ ਦਾ ਜਿਹੜਾ ਪਰਿਵਾਰ ਹੈ, ਉਹ ਜ਼ਿਆਦਾਤਰ ਸਾਰੇ ਬਾਹਰਲੇ ਦੇਸ਼ਾਂ 'ਚ ਹੈ। ਅੱਜ ਕੱਲ੍ਹ ਫਲਾਈਟਾਂ 'ਚ ਵੀ ਥੋੜ੍ਹਾ ਟਾਈਮ ਲੱਗ ਜਾਂਦਾ। ਉਹ ਇੱਕ ਦੋ ਦਿਨ ਵਿੱਚ ਪਹੁੰਚਣ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਜਿਹੜੀ ਅੰਤਮ ਰਸਮਾਂ ਜਿਹੜੀਆਂ, ਉਹਨਾਂ ਦੇ ਸੰਸਕਾਰ ਦਾ ਜਿਹੜਾ ਟਾਈਮ ਔਰ ਡੇਟ ਜਿਹੜੀ ਹੈ, ਉਹ ਮਿੱਥਾਂਗੇ। ਸੋ ਅਜੇ ਤੱਕ ਸਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ, ਜਦ ਤੱਕ ਪਰਿਵਾਰ ਦੇ ਮੈਂਬਰ ਜਿਹੜੇ ਹੈ ਉਹ ਬਾਹਰੋਂ ਇੰਡੀਆ 'ਚ ਆਉਂਦੇ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੇ ਅਕਾਲ ਚਲਾਣੇ ਤੇ ਕੀ ਕਹੋਗੇ ਤੁਸੀਂ?
ਦੇਖੋ, ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇੱਕ ਬਹੁਤ ਹੀ ਸਾਡੇ ਇਲਾਕੇ ਦਾ ਹਰਮਨ ਪਿਆਰਾ ਵਰਕਰ ਲੀਡਰ ਸੀ। ਅੱਜ ਮੈਂ ਸਵੇਰੇ ਸੁਣਿਆ ਕਿ ਪੀਜੀ ਅਚਾਨਕ ਸਵਰਗਵਾਸ ਹੋ ਗਿਆ ਥੋੜ੍ਹੀ ਬਿਮਾਰੀ ਤੋਂ ਬਾਅਦ। ਬਹੁਤ ਭਾਰੀ ਸਦਮਾ ਪਹੁੰਚਿਆ, ਦੁੱਖ ਹੋਇਆ ਕਿ ਮੇਰਾ ਜੈਲਦਾਰ ਜੀ ਨਾਲ, ਇਸ ਪਰਿਵਾਰ ਨਾਲ ਪਿਛਲੇ ਪੰਦਰਾਂ ਵੀਹ ਸਾਲ ਦਾ ਰਿਸ਼ਤਾ ਹੈ। ਕਈ ਅਹੁਦਿਆਂ 'ਤੇ ਉਹਨੇ ਸੇਵਾ ਕੀਤੀ ਹੈ, ਪ੍ਰਧਾਨ ਜ਼ਿਲ੍ਹਾ ਕਾਂਗਰਸ ਦਾ ਰਿਹਾ, ਚੇਅਰਮੈਨ ਰਿਹਾ, ਪਰ ਬਹੁਤ ਹੀ ਮਿਲਣਸਾਰ, ਹਰਮਨ ਪਿਆਰਾ, ਹਸਮੁਖ ਇਨਸਾਨ ਸੀ। ਉਹਦੇ ਜਾਣ ਦੇ ਨਾਲ ਬਹੁਤ ਸਾਰੇ ਪਰਿਵਾਰ ਨੂੰ, ਸਾਥੀਆਂ, ਸੰਬੰਧੀਆਂ ਨੂੰ, ਇਲਾਕੇ ਨੂੰ ਬਹੁਤ ਨਾ ਪੂਰਾ ਘਾਟਾ ਪਿਆ। ਗੁਰੂ ਮਹਾਰਾਜ ਚਰਨਾਂ ਨਿਵਾਸ ਬਖਸ਼ੇ, ਭਾਣਾ ਮੰਨਣ ਦਾ ਬਲ ਬਖਸ਼ੇ। ਦੱਸਿਆ ਮੈਨੂੰ ਪਰਿਵਾਰ ਨੇ, ਮੈਂ ਚੈੜੀਆਂ ਪਿੰਡ ਆਇਆ ਹੋਇਆ, ਭਾਈ ਅਵਤਾਰ ਜੀ ਨੂੰ ਮਿਲਿਆ, ਵੱਡੇ ਭਾਈ ਸਾਹਿਬ ਨੂੰ। ਕਹਿਣ ਲੱਗੇ ਕਿ ਬਾਹਰੋਂ ਅਸੀਂ ਉਡੀਕ ਰਹੇ ਹਾਂ ਜੀ, ਸਾਰੇ ਪਰਿਵਾਰ ਨੂੰ ਕੈਨੇਡਾ ਤੋਂ ਆਉਣਾ ਹੈ, ਇਟਲੀ ਤੋਂ ਆਉਣਾ ਹੈ, ਆਉਣ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ। ਸੋ ਪਰਮਾਤਮਾ ਭਾਣਾ, ਆਪਾਂ ਕੁਛ ਕਰ ਨਹੀਂ ਸਕਦੇ, ਗੁਰੂ ਮਹਾਰਾਜ ਭਲੀ।
ਅੱਜ ਬਹੁਤ ਹੀ ਦੁੱਖ ਦਾ ਦਿਨ ਜੋ ਚੜ੍ਹਿਆ, ਜੋ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਜੀ, ਰੋਪੜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਬੜੇ ਲੰਬੇ ਸਮੇਂ ਤੇ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਇਕੱਠੇ। ਅੱਜ ਅਚਾਨਕ ਜਦੋਂ ਸਵੇਰੇ ਪਤਾ ਚੱਲਿਆ ਕਿ ਸਤਵਿੰਦਰ ਸਿੰਘ ਚੈੜੀਆਂ ਜੀ ਅਕਾਲ ਚਲਾਣਾ ਕਰ ਗਏ, ਤਾਂ ਮਨ ਨੂੰ ਬੜਾ ਹੀ ਧੱਕਾ ਲੱਗਿਆ ਔਰ ਇਸ ਗੱਲ ਨੂੰ ਮੰਨਣ ਨੂੰ ਮੇਰਾ ਮਨ ਜਿਹੜਾ ਹੈਗਾ ਸੀਗਾ ਯਕੀਨ, ਉਹ ਬਿਲਕੁਲ ਵੀ ਜਿਹੜਾ ਹੈਗਾ ਮਨ ਨਹੀਂ ਮੰਨਿਆ ਕਿ ਇਹ ਕਿਸੇ ਵੀ ਕੀਮਤ ਤੇ ਹੋ ਨਹੀਂ ਸਕਦਾ। ਲੇਕਿਨ ਜੋ ਰੱਬ ਨੂੰ ਮਨਜ਼ੂਰ ਹੈ, ਉਹ ਭਾਣਾ ਜਿਹੜਾ ਮੰਨਣਾ ਪੈਣਾ। ਸੋ ਅੱਜ ਜੋ ਸਾਰੇ ਇਲਾਕੇ ਦੇ ਵਿੱਚ ਬਹੁਤ ਹੀ ਦੁੱਖ ਦੀ ਘੜੀ ਜਿਹੜੀ ਸਾਰੇ ਕਾਂਗਰਸ ਪਾਰਟੀ ਦੇ ਔਰ ਤਮਾਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਵਿੱਚ ਦੁੱਖ ਦੀ ਘੜੀ ਜਿਹੜੀ ਹੈਗੀ ਹੈ, ਸਾਰੇ ਪਰਿਵਾਰ ਦੇ ਮੈਂਬਰਾਂ 'ਚ ਅੱਜ ਹੈਗੀ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਇਸ ਦੁਨੀਆ ਤੇ ਜੰਮਣੇ ਬੜੇ ਮੁਸ਼ਕਲ ਹੁੰਦੇ ਨੇ, ਕਿਉਂਕਿ ਬਹੁਤ ਹੀ ਵਧੀਆ ਇਨਸਾਨ ਸੀ। ਹਰੇਕ ਬੰਦੇ ਨੂੰ ਮਿਲਣਸਾਰ, ਛੋਟੇ ਤੇ ਬੜੇ ਬੰਦੇ ਨਾਲ ਹੱਸ ਕੇ ਗੱਲ ਕਰਨ ਵਾਲੇ। ਸੋ ਅੱਜ ਬੜਾ ਹੀ ਦੁਖੀ ਜਿਹੜਾ ਹੈਗਾ ਮਨ ਹੋਇਆ ਸਵੇਰ ਤੋਂ। ਸੋ ਰੱਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਇਹ ਖਬਰ ਸਮਾਜਿਕ, ਰਾਜਨੀਤਿਕ, ਸਮਾਜਿਕ ਖੇਤਰਾਂ ਦੇ ਵਿੱਚ ਬਹੁਤ ਹੀ ਦੁੱਖ ਦੇ ਨਾਲ ਸੁਣੀ ਜਾਵੇਗੀ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਪੀਆਰਟੀਸੀ ਦੇ ਸਾਬਕਾ ਚੇਅਰਮੈਨ ਵੀ ਰਹੇ ਹੈ ਤੇ ਜ਼ਿਲ੍ਹਾ ਕਾਂਗਰਸ ਰੋਪੜ ਦੇ ਜੋ ਹੁਣ ਪ੍ਰਧਾਨ ਸੀਗੇ ਤੇ ਇੱਕ ਮ- ਮੰਨੇ ਪਰਮੰਨੇ ਖੇ- ਖੇਡ ਪ੍ਰੇਮੀ ਸੀਗੇ ਤੇ ਅ, ਲੋਕ ਸੇਵਕ ਸੀਗੇ, ਸਮਾਜ ਸੇਵਕ ਸੀਗੇ, ਉਹਨਾਂ ਦਾ ਅਚਾਨਕ ਪੀਜੀਆਈ ਦੇ ਵਿੱਚ ਅੱਜ ਅਕਾਲ ਚਲਾਣਾ ਕਰ ਗਏ ਨੇ ਉਹ। ਤੇ ਆਪ ਜੀ ਨੂੰ ਫੇਰ ਅਸੀਂ ਦੱਸ ਦਈਏ ਕਿ ਜੋ ਸ- ਸਰਦਾਰ ਸਤ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਇੱਕ ਮੰਨੇ ਪਰਮੰਨੇ ਖੇਡ ਪ੍ਰਮੋਟਰ, ਸਮਾਜ ਸੇਵੀ ਆਗੂ ਸਨ, ਉਹ ਪੀਜੀਆਈ ਦੇ ਵਿੱਚ ਅੱਜ ਉਹਨਾਂ ਨੇ ਸਵਾ ਛੇ ਵਜੇ ਸਵੇਰੇ ਅੰਤਮ ਸਵਾਸ ਲਏ। ਅਸੀਂ ਆਪ ਜੀ ਨੂੰ ਦੱਸ ਦਈਏ ਕਿ ਉਹ ਅ, ਪਿਛਲੇ ਇੱਕ ਹਫ਼ਤੇ ਤੋਂ ਅ, ਜੋ ਛਾਤੀ ਦੀ ਬਿਮਾਰੀ ਦੇ ਨਾਲ ਪੀੜਤ ਸਨ। ਉਹਨਾਂ ਦੇ ਜੋ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਬਹੁ- ਉਹਨਾਂ ਦੇ ਅੰਦਰ ਨਮੂਨੀਆ ਹੋ ਗਿਆ। ਨਮੂਨੀਆ ਜੋ ਜ਼ਿਆਦਾ ਜੋ ਇਨਫੈਕਸ਼ਨ ਹੋ ਜਾਣ ਦੇ ਕਾਰਨ ਅੱਜ ਸਵੇਰੇ ਸਵਾ ਛੇ ਵਜੇ ਦੇ ਕਰੀਬ ਉਹਨਾਂ ਨੇ ਆਪਣੇ ਅੰਤਮ ਸਵਾਸ ਲਏ ਤੇ ਇਹ ਬਹੁਤ ਹੀ ਇੱਕ ਵੱਡਾ ਘਾਟਾ ਹੈ ਸਮਾਜ ਸਮਾਜ ਦੇ ਵਿੱਚ, ਸਮਾਜਿਕ ਰੂਪ ਦੇ ਵਿੱਚ, ਰਾਜਨੀਤਿਕ ਰੂਪ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਉਹ ਬਹੁਤ ਹੀ ਹਰਮਨ ਪਿਆਰੇ ਆਗੂ ਸਨ। ਜੋ ਵੀ ਉਹਨਾਂ ਦੇ ਕੋਲ ਆਉਂਦਾ ਸੀ, ਕਦੇ ਵੀ ਖਾਲੀ ਹੱਥ ਨਹੀਂ ਸੀ ਜਾਂਦਾ ਤੇ ਜਿਸ ਵੀ ਕੰਮ ਦੇ ਲਈ ਆਉਂਦੇ ਸੀਗੇ ਤਾਂ ਉਹ ਸਰਕਾਰੀ ਦਰਬਾਰੇ ਪਹੁੰਚ ਕਰਕੇ ਉਹ ਕੰਮ ਜ਼ਰੂਰ ਕਰਵਾਉਂਦੇ ਸਨ। ਤੇ ਜਿੱਥੇ ਉਹ ਖੇਡਾਂ ਨੂੰ ਪ੍ਰਮੋਟ ਕਰਦੇ ਸਨ, ਉੱਥੇ ਉਹਨਾਂ ਨੇ ਪੀਆਰਟੀਸੀ ਦਾ ਚੇਅਰਮੈਨ ਹੁੰਦੇ ਹੋਏ ਵੀ ਅ, ਸੈਂਕੜੇ ਲੋਕਾਂ ਨੂੰ, ਅ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ, ਐਡਜਸਟ ਕਰਵਾਇਆ ਉਹਨਾਂ ਨੂੰ ਸਰਕਾਰੀ ਅਦਾਰਿਆਂ ਦੇ ਵਿੱਚ। ਤੇ ਅਜਿਹੇ ਸਮਾਜ ਸੇਵੀ ਅ, ਦਾ ਚਲੇ ਜਾਣਾ ਸਮਾਜ ਦੇ ਲਈ ਬਹੁਤ ਘਾਟਾ। ਇਸ ਮੌਕੇ ਜਦੋਂ ਉਹਨਾਂ ਦੇ ਬ੍ਰਦਰ ਜੈਲਦਾਰ ਅਵਤਾਰ ਸਿੰਘ ਨਾਲ ਗੱਲ ਕ- ਹੋਈ ਤਾਂ ਉਹਨਾਂ ਨੇ ਦੱਸਿਆ ਕਿ ਵੀ ਜੋ ਸਾਰੀ ਫੈਮਿਲੀ ਹੈ, ਮਾਤਾ ਜੀ, ਉਹਨਾਂ ਦੀ ਧਰਮ ਪਤਨੀ, ਬੱਚੇ, ਉਹ ਸਾਰੇ ਇਸ ਸਮੇਂ ਕੈਨੇਡਾ ਦੇ ਵਿੱਚ ਨੇ ਤੇ ਉਹਨਾਂ ਦੇ ਆਉਣ ਤੋਂ ਬਾਅਦ ਹੀ ਅ, ਦੋ ਤਿੰਨ ਦਿਨ ਤੱਕ ਉਹਨਾਂ ਨੇ ਵਾਪਸ ਬਾਹਰ ਬਾਹਰ ਤੋਂ ਆਉਣਾ ਹੈ ਕੈਨੇਡਾ ਤੋਂ। ਉਸ ਤੋਂ ਬਾਅਦ ਹੀ ਜੋ ਅੰਤਮ ਸੰਸਕਾਰ ਦੀ ਜੋ ਅ, ਜੋ ਵਿਧੀ ਵਿਧਾਨ ਹੈ ਉਹ ਕੀਤਾ ਜਾਵੇਗਾ ਤੇ ਉਸ ਦੇ ਬਾਰੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦੇ ਦਿੱਤੀ ਜਾਵੇਗੀ।
ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਹਰਮਨ ਪਿਆਰੇ, ਸਾਰਿਆਂ ਦੇ ਹਰਮਨ ਪਿਆਰੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੀ, ਜੋ ਕਿ ਜ਼ਿਲ੍ਹਾ ਕਾਂਗਰਸ ਪ੍ਰਧਾਨ ਰੋਪੜ ਅਤੇ ਪੰਜਾਬ ਦੇ ਪੀ ਆਰ ਟੀ ਸੀ ਦੇ ਚੇਅਰਮੈਨ ਰਹੇ ਹੈ, ਇਸ ਫਾਨੀ ਸੰਸਾਰ ਨੂੰ ਛੱਡ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਹੈ। ਜੈਲਦਾਰ ਚੈੜੀਆਂ ਸਾਹਿਬ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਸਨ। ਉਹਨਾਂ ਨੇ ਸਮਾਜ ਲਈ ਬਹੁਤ ਚੰਗੇ ਕੰਮ ਕੀਤੇ ਹੈ ਅਤੇ ਇਲਾਕੇ ਵਿੱਚ ਖੇਡ ਪ੍ਰਮੋਟਰ ਹੋਣ ਦੇ ਬਾ- ਨਾਲ ਨਾਲ ਖੇਲਾਂ ਨੂੰ ਵੀ ਬਹੁਤ ਉਤਸ਼ਾਹਿਤ ਕੀਤਾ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਹੈ। ਸੋ ਅੱਜ ਅਸੀਂ ਉਸ ਰੰਗਲੇ ਸ਼ੇਰ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਤੇ ਪਰਮਾਤਮਾ ਤੇ ਆਸ ਕਰਦੇ ਹਾਂ ਕਿ ਵਿਛੜੇ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਸੀ, ਸਾਬਕਾ ਚੇਅਰਮੈਨ ਪੀਆਰਟੀਸੀ ਪੰਜਾਬ ਦੇ ਪ੍ਰਧਾਨ ਵੀ ਸੀਗੇ। ਅੱਜ ਅਚਨਚੇਤ ਜੋ ਪਿੰਡ ਚੈੜੀਆਂ ਨੂੰ ਘਾਟਾ ਹੋਇਆ ਅਤੇ ਜੋ ਘਾਟ ਏਰੀਏ ਦੇ ਘਾਟਾ ਹੋਇਆ, ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ, ਠੀਕ ਹੈ। ਅਤੇ ਸਮਾਜ ਲਈ ਉਹਨਾਂ ਨੇ ਬਹੁਤ ਕੁਛ ਕੀਤਾ, ਇਹ ਸਮਾਜ ਲਈ ਬਹੁਤ ਕੁਛ ਛੱਡ ਕੇ ਗਏ ਆ ਉਹ, ਅਤੇ ਇਹ ਘਾਟਾ ਜੋ ਹੋਇਆ ਉਹ ਕਦੇ ਨਹੀਂ ਪੂਰਾ ਹੋ ਸਕਦਾ।
ਸਤਵਿੰਦਰ ਸਿੰਘ ਜੀ ਚੈੜੀਆਂ ਤੋਂ ਜਾਣਦੇ ਹੋ ਤੁਸੀਂ ਕਿ ਖੇਡ ਪ੍ਰਮੋਟਰ ਵੀ ਰਹੇ ਨੇ, ਪੀ ਆਰ ਟੀ ਸੀ ਦੇ ਚੇਅਰਮੈਨ ਵੀ ਰਹੇ ਨੇ। ਸੋ ਇਹ ਸਾਡਾ ਪਿੰਡ ਦਾ ਮਾਣ ਸੀਗੇ। ਸਾਡੇ ਇਲਾਕੇ ਦੇ ਵਿੱਚ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਖੜ੍ਹਦੇ ਸੀ। ਸੋ ਸਾਨੂੰ ਇਹ ਬਹੁਤ ਵੱਡਾ ਜਿਹੜਾ ਘਾਟਾ ਪਿਆ ਏ। ਸੋ ਮੈਂ ਬਹੁਤ ਹੀ ਦੁਖੀ ਹਿਰਦੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਬੇਨਤੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।